ਕੱਢ ਲਈ ਧਾਰ ਮਾਈ?
ਕੱਢ ਲਈ, ਕੱਢ ਲਈ ਧਾਰ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਵੀ ਸਾਰਿਆਂ ਨੂੰ ਧੰਨਵਾਦ ਤੁਹਾਡੇ। ਅੱਜ ਸੁਨੇਹੀ 5 ਵਜੇ ਹੀ ਉਹ ਕਰਦੇ ਆ, ਸਤਿ ਸ੍ਰੀ ਅਕਾਲ ਬੁਲਾਉਂਦੇ ਆ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਭੁੱਲਿਆ ਨਾ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਵੀ ਜ਼ਰੂਰ ਦੇਖਿਆ ਕਰੋ, ਜੇ ਫੇਸਬੁੱਕ ਤੇ ਦੇਖਦੇ ਫੋਲੋ ਕਰ ਦਿਆ ਕਰੋ। ਇੰਨਾ ਕੁ ਬਸ ਮੇਰਾ ਧੰਨਵਾਦ ਆ। ਸਤਿ ਸ੍ਰੀ ਅਕਾਲ ਤੁਹਾਨੂੰ ਦੁਬਾਰਾ।
ਹਾਂ।
ਇਕੱਠਾ ਛੱਡ ਦਿਆਂ।
ਸਤਿ ਸ੍ਰੀ ਅਕਾਲ। ਤੇ ਬਹੁਤ ਸਾਰੇ ਵੀਰ ਕਹਿੰਦੇ ਹੁੰਦੇ ਆ ਕਿ ਬੀਬੀ ਬਹੁਤ ਸੋਹਣੀ ਬੋਲਦੀ ਆ ਤੇ ਵਧੀਆ ਲੱਗਦੇ ਆ ਬੀਬੀ ਦੇ ਬੋਲ, ਤੇ ਕਹਿੰਦੇ ਹੁੰਦੇ ਆ ਕਿ ਮਿਲਣ ਆਉਣਾ। ਕੋਈ ਗੱਲ ਨਹੀਂ ਭਾਈ, ਜੀ ਆਇਆਂ ਨੂੰ। ਤੇ ਪਰ ਹਲੇ ਅਸੀਂ ਥੋੜ੍ਹਾ ਜਿਹਾ ਬਿਜੀ ਚੱਲੀ ਜਾਂਦੇ ਹੈਗੇ। ਤੇ ਬਾਕੀ ਨੌਜਵਾਨ ਚੱਲੇ ਹੈਗੇ ਖੇਤਾਂ ਨੂੰ। ਹਾਂ, ਤੇ ਆਹ ਗੱਡੀ ਪੈਕ ਕਰਕੇ ਖੜ੍ਹਾਈ ਪਈ ਆ ਰਾਤ ਦੀ, ਇਹਦੇ ਚ ਯੂਰੀਆ ਗੀ। ਸਮਾਂ ਇਸ ਵਕਤ 5 ਵੱਜਣ ਵਾਲੇ ਨੇਗੇ, ਵੱਜ ਹੀ ਗਏ ਬਸ, ਵੱਜਣ ਵਾਲੇ ਕੀ ਹੈਗੇ। ਹਾਂ, ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆਪਣੇ ਅੱਜ ਦੇ ਇਹ ਨਵੇਂ ਬਲੌਗ 'ਚ। ਅੱਜ 13 ਸਾਉਣ, 28 ਜੁਲਾਈ, ਵਰ੍ਹਾ 2024, ਦਿਨ ਐਤਵਾਰ ਦਾ। ਤੇ ਸਮਾਂ ਤੁਹਾਨੂੰ ਦੱਸ ਹੀ ਚੁੱਕੇ ਆਂ। ਫਿਲਹਾਲ ਆਪਣਾ ਗੱਗੂ ਨੌਜਵਾਨ ਵੀ ਉੱਠਿਆ ਆ। ਹਾਂ, ਉਹ ਬੈਠਾ ਗਾ। ਬਸ ਖੇਤ ਤੁਰਨ ਦੀਆਂ ਐਨ ਜਮਾਂ ਤਿਆਰੀਆਂ ਨੇਗੀਆਂ। ਗਰਮੀ ਬਾਹਲੀ ਆ ਵੀ ਬੰਦਾ ਕੀ ਕਰੇ। ਹਾਂ, ਫਿਲਹਾਲ ਲਾਉਣੇ ਜਾ ਕੇ ਠੰਡੇ ਠੰਡੇ ਡਿਊਟੀ ਤੇ ਅਗਲੇ ਪੂਰੇ ਦਿਨ ਦਾ ਮਾਹੌਲ ਚਾਲ ਦਿਖਾਉਣੇ ਆ, ਐਂਡ ਤੱਕ ਜਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਤੇ ਇਹ ਗੱਲ ਤਾਂ ਮਾਤਾ ਹੀ ਪੂਰੀ ਕਰ ਦਿੰਦੇ ਆਪਣੀ। ਚਲੋ ਫਿਰ ਵੀ ਆਪਾਂ ਆਪਦੀ ਜ਼ਬਾਨੀ ਦੁਹਰਾ ਦਿੰਦੇ ਹੈਗੇ। ਤੇ ਹਾਂ, ਮੈਂ ਤੈਨੂੰ ਦੱਸ ਕੀ ਕਹਿਣਾ ਗਾ। ਤੇ ਇਹ ਮੱਝ ਸਾਡੀ, ਇਹ ਵੱਡੀ ਮੱਝ ਆ ਸਾਰੀਆਂ ਚੋਂ ਸਿਆਣੀ ਮੱਝ ਆ। ਊਂ ਇਹਨੂੰ ਕੋਈ ਐਲਰਜੀ ਨਹੀਂ ਮੇਰੇ ਤੋਂ। ਤੇ ਬਸ ਜਦੋਂ ਮੈਂ ਕੈਮਰਾ ਲਈ ਖੜ੍ਹਾ ਹੋਵਾਂ ਇਹਦੇ ਕੋਲੇ ਜਾਂ ਇਹਦੀ ਵੀਡੀਓ ਬਣਾਉਣੇ ਨੇ ਜਾਂ ਆਪ ਕੋਲੇ ਬਣਾਉਣਾ, ਉਦੋਂ ਇਹ ਘੂਰਦੀ ਰਹਿੰਦੀ ਆ। ਕੁਛ ਤਾਂ ਇਹਨੇ ਹੁਣ ਕਟਰੂ ਛੱਡਿਆ ਹੋਇਆ ਤਾਂ ਕਰਕੇ ਕੁਛ ਇਹਨੂੰ ਉਹ ਵੀ ਐਂ ਜਿਹੀ ਕਰਨ ਦੀ ਥੋੜ੍ਹੀ ਜਿਹੀ, ਹਾਂ, ਆਦਤ ਆ। ਤੇ ਫਿਲਹਾਲ ਗੱਡੀ ਤੇ ਮਾਰਦੇ ਆ ਕੱਪੜਾ ਤੇ ਰੁੜਦੇ ਆ ਮੱਠੇ ਮੱਠੇ ਖੇਤ ਨੂੰ। ਇਹ ਪਹਿਲਾਂ ਤਾਂ ਵੇਲੇ ਸਿਰ ਹੀ ਤੁਰਦੇ ਸੀਗੇ, 4:45 ਵਜੇ। ਪਾਪੇ ਨੇ ਕਹਿ ਤਾ ਕਿ ਤਰੇਲ ਹੋਊਗੀ ਹਲੇ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਉਹ ਵੀ ਅਸੀਂ ਟਾਈਮ ਲਾ ਹੀ ਦੇਣਾ ਕੰਮ ਸ਼ੁਰੂ ਕਰਦੇ ਕਰਾਉਂਦੇ। ਤੇ ਵੈਸੇ ਵੀ ਗਰਮੀ ਬਾਹਲੀ ਆ, ਹੁਣ ਤਰੇਲ ਬਾਹਲੀ ਹੁੰਦੀ ਨਹੀਂ ਗੀ। ਚੱਲੀਏ ਗੱਗੂ? ਹਾਂ, ਬਿੱਲੀ ਆ ਕਿ ਬਲੂੰਗੜਾ?
ਬਲੂੰਗੜਾ।
ਅੱਛਾ।
ਉਹ ਵੀ ਆ ਗਈ ਟੁੱਟੀ ਲੱਤ।
ਠੀਕ ਆ ਮੰਮੀ, ਚਲੋ ਠੀਕ ਆ, ਮੈਂ ਚੱਲਦੇ ਆ। ਹਾਂ, ਸੀਟ ਜਿਹੀ ਜਮੀ ਖਲਾਰਾ ਪੈ ਗਿਆ ਜਿੱਦਣ ਦਾ ਕਵਰ ਜਿਹਾ ਲਾਹ ਕੇ ਸਿੱਟਿਆ ਗਾ। ਹਾੜ੍ਹੀ ਵੇਲੇ ਦੀ ਖਿੱਚ ਬਾਹਲੀ ਸੀਗੀ ਉਦੋਂ ਦਾ, ਮੁੜ ਕੇ ਕੰਮ, ਹਾਂ, ਲੋਟ ਨਹੀਂ ਆਇਆ ਗਾ। ਗੱਗੂ, ਗੇਟ ਖੋਲ੍ਹੀਂ ਵੀਰ। ਕਿਉਂ?
ਤਾਰ ਨੂੰ ਤਾਂ ਕੀ ਹੁੰਦਾ ਗਾ, ਟੱਪ ਜਾਂਦਾ ਕੁਛ ਕੀ ਪਈ ਹੈ ਤਾਰ ਤਾਂ ਊਂ ਵੀ ਉਨੀ ਹੋਊਗਾ, ਚਾਰ ਚਾਰ ਚੱਕਣੀ ਪੈਂਦੀ ਹੈਗੀ। ਤੇ ਇਸ ਵਾਰ ਸੀਜ਼ਨ 'ਚ ਸਾਡਾ ਬਈ ਕੰਮ ਬਾਹਲਾ ਵਧਿਆ, ਮਤਲਬ ਹਾੜੀ ਤੋਂ ਬਾਅਦ ਹੀ ਬਹੁਤ ਹੁੰਦੇ, ਅਸੀਂ ਰੋਜ਼ ਹੀ ਖੇਤ ਜਾਂਦੇ ਹੈਗੇ ਤੇ ਪਾਈਪਲਾਈਨਾਂ ਪੱਟੀਆਂ, ਉੱਥੋਂ ਦਰਖਤ ਰੁਖਤ ਪੱਟੇ ਗਏ ਸੀ ਜਿਹੜੇ ਆਪਣੇ ਖੇਤੋਂ, ਤੇ ਉਹਦੀਆਂ ਜੜਾਂ ਜੱਪੇ, ਇੱਟਾਂ ਰੋੜੇ ਇਕੱਠੇ ਕਰ, ਬੁਰੇ ਹਾਲ, ਬੈਂਕੇ ਦਿਹਾੜੇ। ਹਾਂ, ਖਾਤੇ ਪੱਟੇ ਪਏ ਸੀ ਏਡੇ ਏਡੇ। ਕੀ ਕਰਕੇ ਆਉਣਾ? ਹਾਂ, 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 ਹਾਂ। ਚੱਲ ਆ ਜਾ, ਹਿੰਮਤ ਨਾਲ ਪੁੱਛਿਆ ਕੀ ਹੈਗਾ। ਇੱਥੇ ਹੀ ਲਾ ਦਿੰਨੇ ਆ ਓਏ, ਇੱਥੇ ਹੀ ਲਾ ਦਿੰਨੇ ਆ। ਡੀਜ਼ਲ ਪਾ ਕੇ ਹੈਂਡਲ ਮਾਰਦੇ ਤੇ ਰੇਸ ਬਸ ਮੱਠੀ ਜੀ ਕਰਦੀ ਜਿੰਨੀ ਕੀ ਹੁੰਦੀ ਆ। ਇੱਧਰ ਬੰਨਾ ਲੱਗਿਆ ਹੋਇਆ ਪਰੇ। ਕੀ ਠੰਡਾ ਚਲਾਤਾ ਹੀਟਰ?
ਬੰਨਾ ਤਾਂ ਨਹੀਂ ਪੈਂਦਾ ਹੁੰਦਾ ਇੱਥੇ।
ਬੰਨਾ ਤਾਂ ਮੈਂ ਤਾਂ ਹੀ ਹੈ, ਜਦੋਂ ਸ਼ੌਂਕ ਨਾਲ ਹੀ ਪਾਉਣਾ, ਜ਼ਿਆਦਾ ਪਾਉਣਾ ਤਾਂ ਫਿਰ ਐਵੇਂ ਜੂੜ ਚਪਟ।
ਇੱਥੇ ਰੋੜਾਂ ਵਾਲੀ ਮਿੱਟੀ ਹੈ, ਇਹ ਨਾਲ ਜਾਂ ਥੇਪੜ ਥੇਪੜ ਪਾਈ ਚੱਲਣਾ, ਲੀਕ ਲੂਕ ਕਰਦਾ ਹੀ ਨਹੀਂ ਉੱਥੇ, ਉਹ ਰੋੜਾਂ ਦੇ ਸੰਗ।
ਲੀਕ ਤਾਂ ਇਹਨੇ ਕੀ ਹੋਣਾ ਸੀਗਾ, ਬਸ ਊਂ ਆਦਤ ਹੀ ਆ ਮੈਨੂੰ। ਮੈਂ ਕਹਿੰਦਾ ਨੀਵਾਂ ਬੰਨਾ ਹੈ ਬਾਬਾ, ਮੈਨੂੰ ਵਧੀਆ ਨਹੀਂ ਲੱਗਦਾ ਗਾ ਉਹ ਖਾਲ ਤੋਂ ਵੱਟ ਤੋਂ, ਤਾਂ ਬਰਾਬਰ ਦਾ ਹੀ ਪਾ ਦੇਣਾ ਉਹਨਾਂ ਵੱਟ ਦੇ। ਚੰਗਾ ਯਾਰ, ਅਸੀਂ ਜਾਂਦੇ ਹਾਂ, ਬਾਅਦ ਚ ਦੇਖ ਲਿਓ ਤੁਸੀਂ।
ਲਓ ਜੋ 5:20 ਤੇ ਚਲਾ ਲਿਆ ਮੈਂ ਤਾਂ।
ਠੀਕ ਹੈ, ਚੰਗਾ। ਵਾਹਿਗੁਰੂ। ਗੀਤਾਂ ਦੇ ਨਾਂ ਸਿਰਨਾਮੇ ਹੈ ਤੇਰੀ ਵੰਗ ਵਰਗੇ ਸੀ, ਜਿਹੜੇ ਵੀ ਦਿਨ ਚੜ੍ਹਦੇ ਸੀ ਸੱਜਣਾ ਤੇਰੇ ਰੰਗ ਵਰਗੇ ਸੀ। ਚੇਤਰ ਦੀ ਧੁੱਪ ਦੇ ਵਾਂਗੂੰ ਕਰਦੀ ਸੀ ਜਾਦੂਗਰੀਆਂ, ਮੇਰੇ ਉਹ ਦਿਲ ਤੇ ਲਿਖੀਆਂ ਜੋ ਵੀ ਤੂੰ ਗੱਲਾਂ ਕਰੀਆਂ। ਡੂੰਘੇ ਨੈਣਾਂ ਦਾ ਰੰਗ ਸੀ ਚੜ੍ਹਦੇ ਦੀ ਲਾਲੀ ਵਰਗਾ। ਤੈਨੂੰ ਸਭ ਪਤਾ ਗੱਗੂਆ, ਤੈਥੋਂ ਦੱਸ ਕਾਹਦਾ ਪਰਦਾ।
ਤੈਥੋਂ ਦੱਸ ਕਾਹਦਾ ਪਰਦਾ। ਤੇ ਨੌਜਵਾਨ ਦੀ ਕਹਿੰਦੇ ਕੋਰ ਪੱਕ ਰਹੀ ਆ ਗੂਠੇ ਦੀ, ਤਾਂ ਕਰਕੇ ਲਫਾਫਾ ਲਪੇਟ ਲਿਆ ਉੱਤੇ, ਕਹਿੰਦਾ ਇੱਕ ਗੱਟੇ ਦਾ ਤਾਗਾ ਬੰਨ੍ਹ ਲਾਂਗੇ। ਐਂ ਸਲਾਹਾਂ ਕਰਦਾ ਸੀ। ਤੇ ਆਏ ਤਾਂ ਅਸੀਂ ਵਾਹਵਾ ਚਿਰ ਦੇ ਆ ਬਈ, ਤੇ ਥੋੜ੍ਹੀ ਜਿਹੀ ਸੂਰਜ ਦੀ ਉਡੀਕ ਹੋ ਰਹੀ ਸੀਗੀ ਕਿ ਮਾੜੀ ਜਿਹੀ ਹਲਕੀ ਹਲਕੀ ਤਰੇਲ ਆ ਝੋਨੇ ਤੇ, ਤੇ ਇਹਨੂੰ ਹਟ ਜਾਣ ਦੇ, ਘਟ ਜਾਣ ਦੇ, ਤਾਂ ਕਰਕੇ ਖੜ੍ਹ ਗਏ ਸੀਗੇ। ਹਾਂ, ਤਰੇਲ ਕਿੰਨੀ ਕੁ ਆ, ਇੰਨੀ ਕੁ ਹਲੇ ਚਮਕ ਰਹੀ ਹੈਗੀ। ਤੇ ਬਹੁਤ ਹੀ ਸ਼ਾਨਦਾਰ ਨਜ਼ਾਰਾ ਖੇਤਾਂ ਦਾ, ਚੜ੍ਹਦੇ ਸੂਰਜ ਦਾ। ਸਵੇਰੇ ਜਦੋਂ ਜਲਦੀ ਆ ਜਾਂਦੇ ਉਦੋਂ ਬਹੁਤ ਸੋਹਣਾ ਦਿਨ ਰਹਿੰਦਾ ਉਦਣ। ਤੇ ਲੇਟ ਆ ਕੇ ਤਾਂ ਤੁਹਾਨੂੰ ਪਤਾ ਬੰਦਾ ਫਿਰ ਘੇਸਲ ਜਿਹੀ ਵੱਟੀ ਜਾਂਦਾ ਗਾ। ਹਾਂ, ਤਾਂ ਕਰਕੇ ਮੈਂ ਕਿਹਾ ਗੱਗੂ ਨੂੰ ਹਿੰਮਤ ਨਾਲ ਚੱਲ ਵੜਦੇ ਆਂਗੇ। ਤੇ ਫਿਰ ਆਪਦਾ ਕੋਈ ਕੱਖਾਂ ਕੰਡਾ ਤੇ ਕੋਈ ਡਿਊਟੀ ਹੋਰ ਲਾਵਾਂਗੇ। ਤੇ ਗੱਟੇ ਸਾਡੇ ਕੋਲੇ ਪੰਜ ਹੀ ਆ ਖਿਲਾਰਨ ਵਾਲੇ, ਤੇ ਅੱਧਾ ਅੱਧਾ ਗੱਟਾ ਪਾਉਣਾ ਘੱਟ ਰਹਿੰਦਾ ਸੀਗਾ। ਕਈ ਵੀਰ ਪੁੱਛਦੇ ਹੁੰਦੇ ਆ ਕਿ ਬਈ ਯੂਰੀਆ ਕਿੰਨੀ ਪਾਉਂਦੇ ਹੁੰਦੇ ਆ? ਯੂਰੀਆ ਪਾਉਂਦੇ ਹੁੰਦੇ ਆ ਬਈ ਅਸੀਂ ਤਿੰਨ ਗੱਟੇ। ਸਾਡੇ ਵਾਲੇ ਪਾਸੇ ਇੱਧਰ ਤਿੰਨ ਗੱਟੇ ਪੈ ਹੀ ਜਾਂਦੇ ਆ 28 P 67 ਦੇ ਵਿੱਚ ਵੀ। ਤੇ ਬਹੁਤ ਵੀਰ ਕਹਿੰਦੇ ਹੁੰਦੇ ਦੋ ਬਹੁਤ ਹੁੰਦੇ ਆ, 2.25 ਬਹੁਤ ਹੁੰਦੇ ਆ, ਢਾਈ ਬਹੁਤ ਹੁੰਦੇ ਆ। ਚਲੋ ਆਪਦੀ ਆਪਦੀ ਖੇਤਾਂ ਦਾ, ਆਪਦੀ ਮਿੱਟੀ ਦਾ ਉਹੋ ਜਿਹਾ ਹਿਸਾਬ ਕਿਤਾਬ ਆ। ਲਾਲ ਮਿੱਟੀ ਵਾਲੇ ਵਾਹਣ ਆ, ਪਰ ਚੱਲ ਪਾਣੀ ਧਾਣੀ ਦਾ ਸੌ ਉਹੋ ਜਿਹਾ ਕੋਈ ਡੰਗਾ ਸੰਗਾ ਫਰਕ ਹੁੰਦਾ ਬਈ। ਤੇ ਇੱਥੇ ਮੱਝ ਦੀ ਗੱਲਬਾਤ ਕਰੀ ਜਾਂਦਾ ਚੋਬਰ, ਕੁੰਡੇ ਸਿੰਗਾਂ ਵਾਲੀ ਦੀ ਕਿਸੇ ਦੀ। ਮਾਰੂਗਾ ਸੌਦਾ, ਅੱਜ ਨਹੀਂ ਟਲਦਾ।
ਕੋਈ ਨਹੀਂ, ਚੱਲ ਪੁੱਛ। ਠੀਕ ਆ, ਪੁੱਛਦਾ, ਕਰਦਾ ਗੱਲ ਜਸਪਾਲ ਨਾਲ। ਠੀਕ ਹੈ ਜੀ।
ਮੱਝ ਲੈ ਕੇ ਆਉਣੀ ਹੈਗੀ?
ਟੀਕਾ ਭਰਾਉਣਾ ਸੀ ਮੱਝ ਦੇ ਭੈਣ ਦੀ।
ਅੱਛਾ। ਸੂਰਜ ਚੜ੍ਹਨ ਦੀ ਉਡੀਕ ਕਰਦੇ ਕਰਦੇ ਇੱਕ ਨੌਜਵਾਨ ਹੋਰ ਪਹੁੰਚ ਗਿਆ। ਉਹ ਸਾਹਮਣੇ ਦਰਖਤ ਥੱਲੇ ਲਾ ਤੀ ਹੈ ਗੱਡੀ ਲਿਆ ਕੇ। ਪੱਪੂ ਦਾਸ ਕਹਿੰਦੇ ਆ ਨੌਜਵਾਨ ਨੂੰ। ਆਹੋ ਪੱਪੂ ਦਾਸ, ਤੈਨੂੰ ਹੈਪੀ ਨੇ ਫੋਨ ਕਰਿਆ ਸੀ?
ਮੈਂ ਕਰਿਆ ਸੀ।
ਅੱਛਾ, ਹੋਰ?
ਜਾਣਾ ਤਾਂ ਨਹੀਂ ਖੇਤ ਨੂੰ?
ਠੀਕ ਠਾਕ ਆ?
ਠੀਕ ਹੈ ਜੀ।
ਚੜ੍ਹਦੀ ਕਲਾ ਜੀ। ਮੈਨੂੰ ਤਾਂ ਐਂ ਸੀ ਯਾਰ, ਮੈਂ ਕਿਹਾ ਉਹ ਆ ਪੰਜ ਗੱਟੇ ਆ, ਮੈਂ ਸਿੱਟ ਦਿਆਂਗੇ, ਚੱਲ ਅੱਧਾ ਅੱਧਾ ਗੱਟਾ ਪਾਉਣਾ ਗਾ। ਓਏ ਅਸੀਂ ਖੜ੍ਹ ਗਏ, ਮੈਂ ਕਿਹਾ ਮਾੜੀ ਜਿਹੀ ਤਰੇਲ ਜਿਹੀ ਲਹਿ ਜਾਣ ਦੇ ਯਾਰ, ਤਾਂ ਕਰਕੇ ਆਏ ਤਾਂ ਅਸੀਂ ਬਹੁਤ ਚਿਰ ਦੇ ਸੀ।
ਵਾਹਿਗੁਰੂ ਜੀ। ਆ ਲੈ ਲਿਆ ਰੱਬ ਦਾ ਨਾਂ ਨੌਜਵਾਨਾਂ ਨੇ। ਨਹੀਂ, ਉਦੋਂ ਇੱਧਰੋਂ ਪੰਤਾਂ ਸ਼ੁਰੂ ਕਰੀਆਂ ਸੀ, ਅੱਜ ਉੱਧਰੋਂ ਚੱਲੋ, ਉਹ ਪਰਲੇ ਖੂੰਜੇ ਤੋਂ, ਡੱਗੀ ਕੋਲੋਂ। ਤੇ ਗੱਲਾਂ ਨੌਜਵਾਨ ਕਰੀ ਜਾਂਦੇ ਸੀ ਨਰਮੇ ਦੀਆਂ। ਨਰਮੇ ਨੂੰ ਬਹੁਤ ਯਾਦ ਕਰ ਰਹੇ ਆ। ਹਾਂ, ਵਾਹਿਗੁਰੂ। ਨਰਮਾ ਸੋਹਣਾ ਹੁੰਦਾ ਸੀ, ਜਿਵੇਂ ਬਹੁਤ ਵਾਰੀ ਗੱਲ ਕਰੀ ਆ ਪਹਿਲਾਂ ਵੀ ਯਾਰ। ਤੇ ਨਰਮੇ ਨੂੰ ਬਹੁਤ ਯਾਦ ਕਰਦੇ ਆ ਅਸੀਂ। ਤੇ ਨਰਮਾ ਬੀਜ ਕੇ 2-2.5 ਮਹੀਨੇ ਵਿਹਲੇ ਹੁੰਦੇ ਸੀਗੇ। ਇੱਕ ਅੱਧਾ ਮੀਂਹ ਪੈ ਗਿਆ ਤਾਂ ਫਿਰ ਮੁੜ ਕੇ ਬਸ ਨਜ਼ਾਰਾ ਹੀ ਹੁੰਦਾ ਸੀਗਾ। ਕੋਈ 15-17 ਦਿਨਾਂ ਬਾਅਦ ਕੋਈ ਸਪਰੇਅ ਕਰਨੀ ਹੁੰਦੀ ਸੀਗੀ ਤੇ 30 ਤੋਂ 40 ਮਣ ਦੇ ਵਿੱਚ ਵਿੱਚ ਪੱਕਾ ਸੀਗਾ। ਤੇ ਰੇਟ ਚੱਲ ਜਿਹੋ ਜਿਹਾ ਮਿਲਦਾ ਸੀਗਾ, ਬਸ ਉਹੇ ਜਿਹੇ ਤੇ ਸਬਰ ਕਰ ਲੈਂਦੇ ਸੀ, ਕਦੇ 5000, ਕਦੇ 4500, ਕਦੇ 4000 ਤੇ 7000, 7500 ਤੇ 8000 ਵੀ ਵੇਚਿਆ ਹੋਇਆ ਬਹੁਤ ਲੋਕਾਂ ਨੇ ਵਿੱਚ। ਕਿਉਂ ਬਾਪੂ? ਹਾਂ, ਤੇ ਝੋਨੇ ਸਾਡੇ ਲੱਗਣ ਲੱਗੇ ਆ ਨਵੇਂ ਹਲੇ, ਤਾਂ ਕਰਕੇ ਓਨੇ ਵਾਹਣ ਜੇ ਸਾਡੇ ਮੰਨਦੇ ਨਹੀਂ ਝੋਨਿਆਂ ਨੂੰ ਹਜੇ। ਹਾਂ, ਜਿੱਥੇ ਬਹੁਤ ਸਾਲ ਹੋ ਗਏ, 35, 40, 50-50 ਸਾਲਾਂ ਦੇ ਜਿੱਥੇ ਝੋਨੇ ਪਹਿਲਾਂ ਦੇ ਪੁਰਾਣੇ ਲੱਗਦੇ ਆ, ਉੱਥੇ ਗੱਲਾਂ ਹੋਰ ਨੇ ਬਈ। ਤਾਂ ਕਰਕੇ ਸਾਨੂੰ ਸਮਾਨ ਸੱਲਾ ਵੀ ਥੋੜ੍ਹਾ ਜਿਹਾ ਵੱਧ ਪਾਉਣਾ ਪੈਂਦਾ ਹੈਗਾ। ਤੇ ਬਾਕੀ ਮੁਨਾਸਰ ਕਰਦੀ ਹੈ ਗੱਲ ਬਈ ਇਹ ਮੌਸਮ ਤੇ। ਮੌਸਮ ਵੀ ਸਾਥ ਨਹੀਂ ਦਿੱਤਾ ਐਤਕੀ, ਮੀਂਹ ਕੋਈ ਜਮਾਂ ਨਾ, ਕਣੀ ਨਹੀਂ ਡਿੱਗੀ। ਤੇ ਪੁਰਾਣਾ ਝਰੂੰਗਾ ਨੌਜਵਾਨ ਕੋਲੇ ਟਾਵਾਂ ਟਾਵਾਂ ਉੱਡਰਦਾ ਹੋਇਆ ਤਾਗਾ। ਵਾਹਿਗੁਰੂ। ਓ ਗੱਗੂ, ਅੱਧਾ ਗੱਟੇ ਦੇ ਹਿਸਾਬ ਨਾਲ ਪਾਉਣਾ, ਠੀਕ ਹੈ।
ਯੂਰੀਆ ਤੇ ਡਿਊਟੀ ਲਾਉਣ ਤੋਂ ਬਾਅਦ 10 ਨਹਾ ਧੋ ਲਿਆ ਇੱਕ ਵਾਰੀ, ਚਿਪ ਚਪਾਟ ਜੀ ਬਾਹਲੀ ਹੁੰਦੀ ਆ ਯੂਰੀਆ ਦੀ। ਹਾਂ, ਉਸ ਤੋਂ ਬਾਅਦ ਆਪਦਾ ਹੁਣ ਦੂਜੇ ਕੰਮ ਕਿੱਤੇ ਲੱਗਦੇ ਆ ਬਾਈ। ਇੱਕ ਸਲਾਹ ਦਿੱਤੀ ਆ ਝੋਨੇ ਵਾਸਤੇ ਕਿ ਬਾਈ ਡਲੇ ਵਾਲੀ ਕਲੀ ਭਿਉਂ ਕੇ ਜਦੋਂ ਉਹ ਨਿੱਤਰ ਗਿਆ ਤੇ ਉਹਦੀ ਸਪਰੇਅ ਕਰਕੇ ਦੇਖ ਲਿਓ। ਤੇ ਹਾਂ, ਦੇਖਦੇ ਆ ਬਾਈ, ਗੌਰ ਕਰਦੇ ਆ ਜ਼ਰੂਰ, ਇੱਕ ਅੱਧੇ ਦਿਨ ਤੱਕ ਕਰਕੇ ਦੇਖਦੇ ਆ। ਬਾਕੀ ਬਾਈ ਤੁਸੀਂ ਵੀ ਸਾਰੇ ਦੂਜੇ ਦੇਖਣ ਵਾਲੇ ਦੱਸਿਓ ਕਿ ਝੋਨੇ ਤੇ ਜੇ ਆਪਾਂ ਕਲੀ ਦੀ ਸਪਰੇਅ ਕਰਦੇ ਆ ਤੇ ਜਾਂ ਕਿਸੇ ਨੇ ਕਰੀ ਆ, ਹੋਰ ਕਿਸੇ ਦਾ ਤਜਰਬਾ ਉਹ ਵੀ ਦੱਸਿਓ। ਵੈਸੇ ਇੱਥੇ ਸਾਡੇ ਵੀ ਸੁਣਿਆ ਬਾਈ ਮੈਂ ਇਹ ਕਿ ਕਲੀ ਨਾਲ ਸੋਹਣਾ ਰੰਗ ਕੱਢਿਆ ਹੁੰਦਾ, ਗਰੋਥ ਵੱਧਦੀ ਹੈਗੀ। ਤੇ ਬਾਕੀ ਮੈਨੂੰ ਇੰਨਾ ਡਿਟੇਲ 'ਚ ਨਹੀਂ ਪਤਾ ਇਹ ਗੱਲਬਾਤ ਦਾ। ਧੰਨਵਾਦ ਬਾਈ, ਤੁਸੀਂ ਇਹੋ ਜਿਹੀਆਂ ਸਲਾਹਾਂ ਦਿੰਦੇ ਰਿਹਾ ਕਰੋ, ਕੋਈ ਕਦੇ ਮੇਰੇ ਵਰਗਾ ਵਰਤ ਲੈਂਦਾ ਗਾ। ਤੇ ਫਿਲਹਾਲ ਸਮਾਂ 9 ਵੱਜ ਕੇ 1 ਮਿੰਟ ਦਾ ਹੋ ਚੁੱਕਿਆ। ਰੋਟੀ ਆਉਣ ਵਾਲੀ ਆ, ਮਨਪ੍ਰੀਤ ਆਊਗਾ ਸ਼ਾਇਦ ਅੱਜ, ਮੱਕੀ ਦਾ ਟੋਕਾ ਕਰਨ ਨਹੀਂ ਜਾਣਾ। ਤੇ ਬਾਕੀ ਬਹੁਤ ਵੀਰ ਕਹਿੰਦੇ ਹੁੰਦੇ ਆ ਇੱਕ ਦੋ ਕਿ ਬਾਈ ਮੱਕੀ ਦਾ ਟੋਕਾ ਕਰਦੇ ਹੋਏ ਵੀਡੀਓ ਬਣਾਇਓ ਜ਼ਰੂਰ। ਬਾਈ ਬਣਾਵਾਂਗੇ ਕਦੇ, ਮਾੜਾ ਜਿਹਾ ਸਮਾਂ ਜਿਹਾ ਲੱਗਿਆ। ਫਿਲਹਾਲ ਮੱਕੀ ਦਾ ਸਾਡੇ ਇੱਧਰ ਥੋੜ੍ਹਾ ਜਿਹਾ ਘੱਟ ਆ ਰੁਝਾਨ ਜਿਹਾ ਐਤਕੀ। ਤੇ ਜਿੰਨਾ ਕੁ ਹੈਗਾ ਉਹ ਪਿੰਡ 'ਚ ਵੀ ਤਿੰਨ ਚਾਰ ਮਸ਼ੀਨਾਂ ਹੈਗੀਆਂ, ਉਹਨਾਂ ਦਾ ਉਹ ਰੋਕੀ ਬੈਠੇ। ਤੇ ਹੁਣ ਉਹ ਮਸ਼ੀਨ ਆਪਣੇ ਪ੍ਰਾਹੁਣੇ ਦੀ ਆ ਮੱਕੀ ਵਾਲੀ, ਟੋਕਾ ਕਰਨ ਵਾਲੀ। ਤੇ ਹੁਣ ਉਹ ਉੱਥੇ ਕੱਲ੍ਹ ਨੂੰ ਉਹਨਾਂ ਦਾ ਆਪਦਾ ਅਚਾਰ ਪਾਉਣ ਲੱਗਣਗੇ ਤੇ ਉੱਥੇ ਆਪਦੇ ਉਹਨਾਂ ਦਾ ਸੋਹਣਾ ਕੰਮ ਚੱਲੀ ਜਾਂਦਾ ਰਹਿੰਦਾ, ਜਾਂ ਕੋਈ ਆਸ-ਪਾਸ ਉਹਨਾਂ ਦੇ ਲਿਹਾਜ਼ ਚੋਂ ਯਾਰੀ ਦੋਸਤੀ ਚੋਂ ਕੋਈ ਵੀ ਕਿਵੇਂ ਕੋਈ ਸੱਦ ਲੈਂਦਾ ਇੱਧਰ ਉੱਧਰ, ਉਹ ਫਿਰ ਮਨਪ੍ਰੀਤ ਆਈਂ ਤੁਰਿਆ ਜਾਂਦਾ, ਦੋ ਦਿਨ ਕਿਤੇ, ਇੱਕ ਦਿਨ ਕਿਤੇ, ਹੈ ਨਾ, ਤਾਂ ਫਿਰ ਉਵੇਂ ਹੀ ਕੰਮ ਚੱਲੀ ਜਾਂਦਾ। ਜ਼ਰੂਰ ਬਣਾਵਾਂਗੇ ਵੀਡੀਓ। ਤੇ ਇੱਧਰ ਭਾਈ ਪੱਪੂ ਤੇ ਗੱਗੂ ਉਹ ਲਾ ਲਈ ਡਿਊਟੀ ਕੱਖਾਂ ਤੇ ਜਾ ਕੇ ਉਹਨਾਂ ਨੇ, ਤੇ ਮੋਟੇ ਮੋਟੇ ਕੱਖ ਜਿਹੇ ਆ ਤੇ ਉਹ ਕੱਢਦੇ ਆ ਅੱਜ। ਤੇ ਫਿਲਹਾਲ ਮੈਨੂੰ ਇਹ ਸੀਗਾ ਕਿ ਰੋਟੀ ਆ ਜਾਣ ਦਿਓ ਤੇ ਰੋਟੀ ਖਾ ਕੇ ਹੁਣ ਆਪਦਾ ਗਿੱਲਾ ਸਿੱਲਾ ਝੁੱਗਾ ਪਾ ਲਾਂਗੇ ਤੇ ਯੂਰੀਆ ਵਾਲੇ ਕੱਪੜੇ ਲਾਹ ਕੇ ਧੋ ਤੇ ਉਹ ਇੱਥੇ ਖੇਤ ਜਿਹੜੇ ਰੱਖੇ ਹੋਏ ਆ, ਉਹ ਫਿਰ ਅੱਡ ਹੀ ਠੀਕ ਰਹਿੰਦਾ ਕੰਮ। ਸਕੂਲ ਨਹੀਂ ਗਿਆ ਪੁੱਤਰ ਅੱਜ?
ਅੱਜ ਤਾਂ ਸੰਡੇ ਆ।
ਓਹੋ, ਮੈਂ ਤਾਂ ਭੁੱਲ ਹੀ ਗਿਆ ਸੀ। ਖੇਤ ਰਹੇਗਾ, ਘਰੇ ਜਾਏਗਾ?
ਘਰੇ ਆਊਂਗਾ।
ਆਪ ਲੰਘਿਓ, ਲੰਘਿਓ ਇੱਥੇ। ਅੱਛੀ ਭਤੀਜੀ।
ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ ਚਾਚੇ ਨੂੰ। ਚਾਚਾ ਜੀ।
ਚਾਚਾ ਜੀ।
ਉਹ ਗੱਗੂ ਤੇ ਪੱਪੂ।
ਰੋਟੀ ਖਾ ਲਓ।
ਕੱਖ ਪੱਟੀ ਇਹਨਾਂ ਨੂੰ ਬੋਲ ਮਾਰ ਦੋ।
ਰੋਟੀ ਖਾ ਲਓ।
ਚਾਚਾ ਜੀ, ਵੱਡਾ ਬੋਲ ਮਾਰ। ਆ ਵੀ ਚੋਬਰਾ, ਠੀਕ ਹੈ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਅੱਜ ਹੈ ਨਹੀਂ ਸੀਗਾ ਕੋਈ ਟੋਕਾ?
ਅੱਜ ਦਮ ਲੈਨੇ ਆ।
ਦਮ ਲੈਨੇ ਆ।
ਕੱਲ ਨੂੰ ਵੱਢਣੀ ਆ।
ਉਰੇ ਹੋ ਜਾ ਸਹਿਜ। ਠੀਕ ਹੈ।
ਕੱਲ ਨੂੰ।
ਪੱਤੇ?
ਹਾਂ, ਬਲਵਿੰਦਰ ਦੇ।
ਠੀਕ ਹੈ। ਕਿਵੇਂ ਲੱਗਦਾ ਇਹਨਾਂ ਦਾ, ਸੋਹਣਾ ਕੰਮ ਚੱਲਦਾ ਮੱਕੀ ਵਾਲੀਆਂ ਮਸ਼ੀਨਾਂ ਇਹਦਾ?
ਠੀਕ ਹੀ ਐ ਐਤਕੀ ਤਾਂ, ਮੱਕੀ ਗੁਜ਼ਾਰਾ ਘੱਟ ਹੋਇਆ ਮੱਕੀ ਦਾ।
ਆਪਣੇ ਵਾਲੇ ਪਾਸੇ ਘੱਟ ਆ ਨਾ।
ਵੰਡਿਆ ਜਾ ਗਿਆ ਕੰਮ, ਉਹ ਮਸ਼ੀਨਾਂ ਬਾਹਲੀਆਂ ਆ ਗਈਆਂ ਪਿਛਲੇ ਸਾਲ।
ਹਾਂ, ਇਹ ਵੀ ਆ, ਪਹਿਲਾਂ ਮੈਂ ਗੱਲ ਕਰਕੇ ਹਟਿਆ ਸੀ। ਬਾਕੀ ਬਈ ਪਿੰਡ ਸਾਡਾ ਇਹ ਆ, ਭਾਵੇਂ ਤੂੜੀ ਵਾਲੀ ਚਲਾਉਂਦੇ ਹੁੰਦੇ ਜਾਂ ਇਹ, ਅਸੀਂ ਕਿਸੇ ਨੂੰ ਕਹਿੰਦੇ ਨਹੀਂ ਹੁੰਦੇ ਵੀ ਆਪਾਂ ਟੋਕਾ ਕਰਾਂਗੇ ਜਾਂ ਹਨਾ ਤੂੜੀ ਬਣਾਵਾਂਗੇ। ਉਹ ਤਾਂ ਬਈ ਇਹ ਹੋ ਜਾਂਦਾ ਵਾਅਦਾ ਇਹ ਕਰਕੇ ਫਿਰ ਉਹ ਬੇਜ਼ਬਾਨਾ ਹੋਣ ਵਾਲਾ ਬੰਦਾ ਹੋ ਜਾਂਦਾ ਹੈ, ਜੇ ਮੌਕੇ ਤੇ ਉਸ ਟਾਈਮ ਤੇ ਅਗਲੇ ਦਾ ਟਾਈਮ ਨਾ ਲੱਗੇ, ਤਾਂ ਕਰਕੇ ਬਈ ਜਿੱਥੇ ਜੇ ਸੂਤ ਲੱਗਦਾ ਉਵੇਂ ਜੇ ਚਲਾਈ ਜਾਂਦਾ। ਤੇ ਕੱਲ ਨੂੰ ਉੱਥੇ ਹੀ ਬਣਾਉਣਾ ਗਾ ਅਚਾਰ ਫੱਤੇ ਮਾਲੋ ਕੇ।
ਇੱਥੇ ਹੀ ਵੱਢਣਾ।
ਹੈਂ?
ਆਹ ਵੱਢਣੀ ਆ।
ਇੱਥੇ ਹੀ? ਠੀਕ ਹੈ। ਨਾਲੇ ਕੱਲ ਸਲਾਹ ਕਰੀ ਜਾਂਦੇ ਸੀ, ਮੈਂ ਕਿਤੇ ਉੱਥੇ ਹੀ ਜਾਣਾਗਾ। ਤੇ ਕੋਈ ਗੱਲ ਨਹੀਂ ਬਈ, ਇੱਥੇ ਨੇੜੇ ਹੀ ਆ ਉਹ ਮੱਕੀ ਆਪਣੇ ਬਲਵਿੰਦਰ ਸਿੰਘ ਖਾਲਸਾ ਦੀ, ਉੱਥੋਂ ਲੰਘਦੇ ਹੁੰਦੇ ਕੋਲ ਦੀ।
ਟਰੈਕਟਰ ਤੇ ਬੰਦਾ ਕੰਮ ਜ਼ਿਆਦਾ ਵਾਹਵਾ ਪਿਆ, ਪੁੱਛ ਲਾਂਗੇ ਉਹਨਾਂ ਨੂੰ।
ਹਾਂ, ਤੇ ਉਹ ਤੁਹਾਨੂੰ ਫਿਰ ਕੱਲ ਨੂੰ ਅਚਾਰ ਪੈਂਦਾ ਵੀ ਵਿਖਾ ਦਿਆਂਗੇ, ਜਿਹੜੇ ਵੀਰ ਕਹਿੰਦੇ ਹੁੰਦੇ ਹੈਗੇ।
ਪਾਣੀ ਪੀ ਲੈ।
ਤੇ ਬਾਕੀ ਲੋਟ ਆ, ਕਿਵੇਂ ਲੱਗਦਾ, ਮੁਨਾਫਾ ਹੈ ਇਸ ਮਸ਼ੀਨ 'ਚ ਕਿ ਨਾ?
ਬਸ ਖਰਚਾ ਵਰਚਾ ਨਿਕਲ ਆਊਗਾ, ਮੁਨਾਫਾ ਤਾਂ ਕਿਹੜਾ ਐਤਕੀ ਤਾਂ।
ਬਸ ਇਹ ਆ ਵੀ ਹਨਾ, ਪ੍ਰਾਹੁਣਾ ਸਾਹਿਬ ਕੋਲੇ ਵੀ ਆਪਦੀ ਇਹ ਵਾਹਵਾ ਅਚਾਰ ਪਾ ਲੈਂਦੇ ਹੁੰਦੇ, ਡੇਅਰੀ ਫਾਰਮ ਹੋਣ ਕਰਕੇ। ਹਾਂ, ਆਉਂਦੇ ਆ ਪੁੱਤਰ। ਤੇ ਉਹ ਬਈ ਆਪਦੀ ਹੋ ਜਾਂਦੀ ਆ ਮੱਕੀ। ਪਿਛਲੇ ਸਾਲ ਤਾਂ ਵੀ
ਹੁਣ 100, 125 ਕਿੱਲਾ ਵੱਢਦੇ ਸੀ ਆਈ ਵਾਰੀ।
ਅੱਛਾ।
ਐਤਕੀ ਤਾਂ ਥੋੜੀ ਵੱਢਿਆ ਜਾਊਗਾ।
ਠੀਕ ਹੈ, 125 ਕਿੱਲਾ ਕਹਿੰਦੇ ਪਹਿਲਾਂ ਵੱਢ ਲੈਂਦੇ ਹੁੰਦੇ ਸੀ, ਐਤਕੀ ਕੰਮ ਘੱਟ ਰਹਿ ਜੂਗਾ। ਤੇ ਬਾਕੀ ਉਹਨਾਂ ਨੇ ਅਚਾਰ ਬਈ ਆਪਦਾ 20-21 ਕਿੱਲੇ ਪਿਛਲੇ ਸਾਲ ਕਰੇ ਸੀ, ਐਤਕੀ ਥੋੜਾ ਜਿਹਾ ਘੱਟ ਹੈਗਾ। ਤੇ ਉਹ ਆਪਦਾ ਫਿਰ ਸੋਹਣਾ ਅਚਾਰ ਵਾਹਵਾ ਬਣਾਉਣਾ ਹੁੰਦਾ ਗਾ, ਤਾਂ ਕਰਕੇ ਵੀ ਹੋਰ ਮਸ਼ੀਨ ਨਾਲੋਂ ਤਾਂ ਹੀ ਉਹਨਾਂ ਨੇ ਆਪਦੀ ਲਿਆਂਦੀ ਸੀ। ਚੱਲ ਉਹਨੇ ਐਂ ਵੀ ਆਪਦਾ ਖਰਚਾ ਜਿਹਾ ਨਿਕਲ ਆਉਂਦਾ ਗਾ। ਤਾਂ ਕਰਕੇ ਕੰਮ ਲੋਟ ਆ। ਤੇ ਇੱਧਰ ਸਾਡੀ ਭਤੀਜੀ ਆਉਣ ਸਾਰ ਨੇ ਚੱਪਲ ਛਾਪਤੀ ਆ। ਅੱਛੀ ਡਰਾਇੰਗ ਕਰਦੇ ਹੋ ਪੁੱਤਰ। ਹੈਂ? ਚਾਚਾ ਕਿਵੇਂ ਲਿਆਇਆ ਤੈਨੂੰ ਖੇਤ ਅੱਜ?
ਨਹੀਂ ਆ ਗਏ ਇਹਦੇ ਨਾਲ ਵੀ ਮੁੜਕਾ ਹੀ ਜਾਂਦਾ।
ਅੱਜ ਮਸਾਲਾ ਛੁੱਟੀ ਮਿਲੀ।
ਮੈਂ ਉਹ ਡੱਗੀ ਤੇ ਨਹਾ ਕੇ ਆਇਆ ਸੀ ਜਿੱਥੋਂ ਦੀ ਲੰਘ ਕੇ ਆਏ ਹੁਣੀ। ਮਸਾਂ ਤਾਂ ਛੁੱਟੀ ਹੋਈ ਅੱਜ।
ਹਾਂ। ਬੜੀ ਪਈ ਸੀਗੀ।
ਗੱਗੂ ਆ ਗਿਆ। ਸਤਿ ਸ੍ਰੀ ਅਕਾਲ ਬੁਲਾ ਦੇ, ਗੱਗੂ ਆ ਗਿਆ ਚਾਚਾ।
ਸਤਿ ਸ਼੍ਰੀ ਅਕਾਲ।
ਚਾਚਾ ਜੀ।
ਓ ਚਾਚਾ ਜੀ।
ਢੋਲੀ ਓ ਚਾਚਾ ਜੀ, ਸਤਿ ਸ਼੍ਰੀ ਅਕਾਲ। ਕਿਹੜੀ ਹੁੰਦੀ ਦਵਾਈ ਉਹ?
ਓ ਚਾਚਾ ਜੀ, ਸਤਿ ਸ਼੍ਰੀ ਅਕਾਲ।
ਇਹ ਨਹੀਂ ਸੁਣਦਾ, ਸੁਣਦਾ ਨਹੀਂ।
ਉਹ ਯਾਰ ਦੁਪਹਿਰੇ ਕਰਦੇ ਕੁਛ ਹੁੰਦਾ ਕੱਖ।
ਰੋਟੀ ਖਾਈ ਕਿ ਖਾ ਕੇ ਆਈ ਆ?
ਹਾਂ,
ਠੀਕ ਹੈ ਜੀ, ਵਾਹਿਗੁਰੂ ਜੀ, ਝੋਲਾ ਹੀ ਬਾਹਲਾ ਭਰਿਆ ਹੁੰਦਾ ਕੰਮ।
ਚਾਹ ਵੀ ਆ।
ਚਾਹ ਵੀ ਆ। ਚਾਹ ਪੀਏਂਗੀ ਤੂੰ? ਕਿਉਂ? ਥੋੜ੍ਹੀ ਜਿਹੀ ਪੀ ਲਈਂ, ਖੇਤ ਆ ਕੇ ਤਾਂ ਵਧੀਆ ਲੱਗਦੀ ਹੁੰਦੀ ਆ।
ਨਾ, ਮੈਂ ਚਾਹ ਨਹੀਂ ਪੀਂਦੀ, ਮੈਂ ਤੜਕੇ ਵੀ ਨੀ ਚਾਹ ਪੀਤੀ।
ਹੈਂ?
ਅੱਜ ਤੜਕੇ ਵੀ ਨੀ ਚਾਹ ਪੀਤੀ ਮੈਂ ਤਾਂ।
ਹਾਂ ਬਈ, ਇਹ ਚਾਹ ਬਹੁਤ ਘੱਟ ਪੀਂਦੀ ਆ ਸਾਡੇ ਹੈਪੀ ਦੀ ਕੁੜੀ, ਮਾਸੀ ਦੀ ਪੋਤੀ। ਹਾਂ, ਤੜਕੇ ਵੀ ਨਹੀਂ ਇਹ ਪੀਂਦੀ ਹੁੰਦੀ, ਕਦੇ ਕਦੇ ਇਹਨੂੰ ਧੱਕੇ ਜਿਹੇ ਨਾਲ ਪਿਆ ਦਿੰਦੇ ਹੁੰਦੇ ਆ। Very good. ਹਾਂ, ਪਾਣੀ ਪੀਆ ਕਰੋ ਬੇਟੇ ਰੱਜ ਕੇ, ਚੰਗਾ। ਪਾਣੀ ਨਾਲ ਸਹੀ ਰਹਿੰਦਾ ਸਰੀਰ, ਬਿਮਾਰੀਆਂ ਵੀ ਅੱਧੀਆਂ ਲੱਗਦੀਆਂ ਆ।
ਕੋਈ ਨਾ।
ਹਾਂ, ਉਹ ਕੋਈ ਉਹਦਾ ਵੀਡੀਓ ਬਣਾਉਣ ਤੇ ਜ਼ੋਰ ਹੁੰਦਾ, ਕਹਿੰਦਾ ਕੰਮ ਸਾਰਾ ਗੱਗੂ ਕਰ ਜਾਂਦਾ ਗਾ। ਠੀਕ ਹੈ ਪੁੱਤਰ, thank you.
ਪੱਤੇ ਆ ਸਾਰੇ।
ਆ ਜਾ ਪੱਪੂ, ਰੋਟੀ ਛਕ ਲੈ। ਨੇੜੇ ਹੀ ਆ ਗਿਆ ਕਿ ਮੈਂ ਵੱਡਾ ਵੱਡਾ ਬੋਲ ਮਾਰਿਆ, ਜ਼ੋਰ ਲੱਗਦਾ ਜਾਣਾ। ਠੀਕ ਹੈ ਜੀ, ਆ ਛਕੋ ਜੀ।
ਠੀਕ ਹੈ ਜੀ।
ਆ ਇੱਥੇ ਚਿੱਬੜਾਂ ਵਾਲੀ ਚਟਣੀ ਤੇ ਅੰਬ ਮਿਰਚ ਦਾ ਨਾਲ ਅਚਾਰ, ਲੱਸੀ, ਹਾਂ, ਤੇ ਗੱਲਬਾਤ ਪੂਰੀ। ਹਾਂ।
ਉਹ ਕੀ ਆ?
ਮੀਂਹ ਵੇਲੇ ਆਉਂਦੇ ਆ।
ਇਹ ਭਮੀਰੀ ਹੁੰਦੀ ਆ, ਮੀਂਹ ਮੰਗਦੀ ਹੁੰਦੀ ਆ। ਇਹ ਕਹਿੰਦੀ ਮੀਂਹ ਆ ਜੇ। ਤੂੰ ਆਈਂ ਅੱਜ, ਮੀਂਹ ਆ ਜੂ ਐਸਾ ਜਣਾ। ਮੀਂਹ ਪਵਾ ਦੇਂਗੀ ਅੱਜ? ਕਿਉਂ? ਮੀਂਹ ਆ ਜਾਣ ਦੇ ਪੁੱਤਰ।
ਮੱਕੀ ਕਿਵੇਂ ਵੱਢਾਂਗੇ ਫਿਰ?
ਨਾ ਹੋਰ।
ਮੰਮੀ ਵਾਲੀ ਗੱਲ।
ਕਿਸੇ ਦੀ ਮੱਕੀ ਵਿੱਚ ਨਹੀਂ ਮੀਂਹ ਪਵਾਉਂਦੇ, ਆਪਣੀ ਮੱਕੀਆਂ ਵਿੱਚ ਮੀਂਹ ਪਵਾਉਂਦੇ।
ਆਪਦੇ ਮੱਕੀ ਹੈ ਹੀ ਨਹੀਂ ਆਪਣੇ ਅੱਜ ਐਤਕੀਂ।
ਸਾਡੀ ਮੱਕੀ ਸਾਡੇ 14 ਵਿੱਚ ਮੀਂਹ ਪਵਾਉਂਦੇ।
ਚੱਲ ਤੁਹਾਡੇ ਵੇਲੇ ਜੀ, ਠੀਕ ਹੈ। ਉਹ ਐਂ ਬਗਲ ਦਿਆਂਗੇ ਆਪਾਂ ਘੇਰਾ ਵੀ ਇੱਥੇ ਇੱਥੇ ਆ ਜਾਵੀਂ, ਹਨਾ? ਠੀਕ ਹੈ। ਸਹਿਜ, ਹੌਲੀ ਪੁੱਤਰ। ਇੱਥੇ। ਐਨੇ।
6 ਵੱਜ ਕੇ 9 ਮਿੰਟ। ਹਾਂ, 4 ਵਜੇ ਲਾਈਟ ਆ ਗਈ ਸੀ। 300 ਲਾਈਟ ਆ, 298, 13 ਦਾ ਲੋਡ। ਹਾਂ, ਚੱਲੀ ਜਾਂਦੀ ਆ ਮੱਠੀ ਮੱਠੀ। ਹਾਂ, ਗਰਮੀ ਬਾਹਲੀ ਆ, ਲਾਈਟ ਵੀ ਪੂਰੀ ਨਹੀਂ ਹੁੰਦੀ ਇੰਨੀ ਗਰਮੀ 'ਚ। ਤੇ ਹੁਣ ਜਿਵੇਂ ਜਿਵੇਂ ਥੋੜ੍ਹਾ ਜਿਹਾ ਆ ਸੂਰਜ ਢਲ ਜੂਗਾ ਹੋਰ, ਐਵੇਂ ਐਵੇਂ ਲਾਈਟ ਹੋਰ ਵਧੀ ਜਾਊ, 400, 425 ਹੋ ਜਾਂਦੀ ਹੈ ਫਿਰ। ਉਹ ਹਰਾ ਵੱਢਿਆ ਹੋਇਆ ਸੀਗਾ ਮੈਂ, ਸਾਹਮਣੇ ਖੜ੍ਹਾ ਗੱਗੂ, ਹਰਾ ਲੱਦ ਲਿਆ ਉਹਨੇ ਓਨਾ ਕੁ ਜਿੰਨਾ ਕੁ ਵੱਢਿਆ ਹੋਇਆ ਸੀਗਾ। ਤੇ ਅੱਜ ਦਿਨ 'ਚ ਮੈਂ ਬਾਹਲੀ ਵੀਡੀਓ ਬਣਾਈ ਨਹੀਂ ਕੋਈ ਬਈ। ਹਾਂ, ਗਰਮੀ ਬਾਹਲੀ ਸੀ ਤੇ ਉਹੀ ਕੱਖ ਥੱਬੇ ਥੱਬੇ ਦੇ ਹੋ ਰਹੇ ਸੀਗੇ। ਲਾ ਤੀ ਡਿਊਟੀ, ਲਗਭਗ 1.75 ਕਿੱਲਿਆਂ ਦੇ ਲਵੇ ਪੱਟ ਤੇ। ਤੇ ਬਾਕੀ ਠੀਕ ਆ ਮਾਹੌਲ। ਹੁਣ ਥੋੜ੍ਹੀ ਜਿਹੀ ਹਵਾ ਚੱਲ ਪਈ, ਠੰਡੀ ਆ ਸ਼ਾਮ ਨੂੰ 4:30 ਵਜੇ। ਤੇ ਉਸ ਤੋਂ ਪਹਿਲਾਂ ਤਾਂ ਚੂੜੀ ਬਾਹਲੀ ਟਾਈਟ ਕਰੀ ਹੋਈ ਸੀਗੀ। ਕੰਮ ਟਾਈਟ ਸੀਗਾ, ਤਾਂ ਕਰਕੇ ਚੁੱਪ ਜਿਹੇ ਕਰਕੇ ਆਪੋ ਆਪਦਾ ਕੰਮ ਕਰੀ ਗਏ, ਬਾਹਲਾ ਬੋਲੇ ਵੀ ਨਹੀਂ ਇੱਕ ਦੂਜੇ ਨਾਲ। ਤੇ ਦੁਪਹਿਰੇ ਆਪਦਾ ਡੱਗੀ ਤੇ ਨਹਾ ਕੇ 2 ਘੰਟੇ ਆਰਾਮ ਫਰਮਾਇਆ ਤੇ ਫੇਰ ਉਹੀ ਡੱਬ ਖੜੱਬੀ ਬੱਕਰੀ ਚੱਲ ਮੇਰੀ ਥਾਂ, ਕੱਲ੍ਹ ਵਾਲੀ ਥਾਂ ਵਾਲੀ ਗੱਲਬਾਤ। ਤੇ ਉੱਥੇ ਹੀ ਆਪਦੀ ਝੁੱਟੀ ਫੇਰ ਲਾਈ ਜਾਂਦੇ ਸੀ। ਹੁਣ ਨੱਕੇ ਬੰਨੇ ਕਰਦੇ ਫਿਰਦੇ ਸੀਗੇ ਦਾਸ, ਪਾਣੀ ਛੱਡ ਕੇ ਜਾਵਾਂਗੇ ਜਿੱਥੇ। ਤੇ ਉਹ ਸਾਹਮਣੇ ਸਕਰੀਨ ਦੇ ਐਨ ਬਿਲਕੁਲ ਵਿਚਾਲੇ ਚੱਲਦਾ ਦੀਂਹਦਾ ਪਿੰਡ ਬਣਾਂ ਵਾਲੀ ਦਾ ਥਰਮਲ। ਇਹ ਜਗਾ ਰਾਮ ਤੀਰਥ ਤੋਂ ਜਿਹੜਾ ਰੋਡ ਜਾਂਦਾ ਗਾ ਮਾਨਸਾ ਨੂੰ, ਮੂਸੇ ਦੇ ਵਿੱਚ ਦੀ, ਉਸ ਰੋਡ ਦੇ ਉੱਤੇ ਥਰਮਲ ਹੈ ਇਹ। ਬਾਕੀ ਬਾਈ ਦੱਸਿਓ ਕਿੱਥੇ ਕਿੱਥੇ ਮੀਂਹ ਪਹੁੰਚਿਆ। ਸਾਡੇ ਤਾਂ ਬਸ ਇੱਧਰੋਂ ਹੀ ਬੱਦਲ ਬਣਿਆ ਸੀ ਦੁਪਹਿਰੇ, ਇੱਧਰੋਂ ਬਣਿਆ ਸੀਗਾ ਤੇ ਬਸ ਉਵੇਂ ਹੀ ਖਿੰਡ ਪਿੰਡ ਜਾਂਦਾ ਗਾ। ਐਤਕੀਂ ਤਾਂ ਮੈਨੂੰ ਲੱਗਦਾ ਸਾਉਣ ਵੀ ਸੁੱਕਾ ਜਾਊਗਾ।
ਹਾਂ, ਕੱਲ੍ਹ ਪਰਸੋਂ ਇੱਕ ਵੀਰ ਨੇ ਕਮੈਂਟ ਕਰਿਆ ਸੀਗਾ ਕਿ ਬਾਈ ਸਾਡੇ ਮੋਗੇ ਦਾ ਪਾਣੀ, ਮੈਂ ਭੁੱਲ ਗਿਆ ਕਿੰਨਾ ਕਹਿੰਦਾ ਸੀਗਾ ਬਾਈ, ਕਿ ਕਿੰਨੇ ਇੰਚ ਪਾਣੀ ਪਾਈਪਾਂ ਦੱਬੀਏ। ਬਾਈ ਅਸੀਂ ਤਾਂ ਆਹ 8 ਇੰਚ ਪਾਈਪਾਂ ਨੇ ਆ, ਇੱਕ ਕਿੱਲੇ 'ਚ ਇੱਕ ਦੱਬੀ ਹੋਈ ਆ। ਜਦੋਂ ਕਈ ਵਾਰ ਨਹਿਰ ਦਾ ਪਾਣੀ ਲਾਉਂਦੇ ਆਂਗੇ, ਉਦੋਂ ਇਹ ਕਿ ਸਾਰੀਆਂ ਪਾਈਪਾਂ ਖੋਲ੍ਹ ਦਿੰਦੇ ਆਂਗੇ। ਨਹਿਰ ਦਾ ਪਾਣੀ ਸੁੱਖ ਨਾਲ ਵਾਹਵਾ ਗਾ। ਐ ਮੰਨ ਲਓ ਘੰਟਾ ਕਿੱਲਾ ਵਾਹਣ ਭਰ ਦਿੰਦਾ ਗਾ ਖਾਲੀ। ਸਾਡਾ ਤਾਂ ਕੰਮ ਚੱਲ ਜਾਂਦਾ 8 ਇੰਚੀ ਪਾਈਪਾਂ ਨਾਲ। ਬਾਈ ਤੁਹਾਨੂੰ ਜੇ ਬਾਹਲਾ ਹੋਰ ਪਾਣੀ ਵੱਧ ਲੱਗਦਾ ਤੁਹਾਡਾ, ਤਾਂ ਦੋ ਦੱਬ ਦਿਓ ਕਿੱਲੇ 'ਚ ਤੁਸੀਂ 8 ਇੰਚੀ ਪਾਈਪਾਂ, ਵਾਧੂ ਰਹਿਣਗੀਆਂ, ਵਧੀਆ ਪਾਣੀ ਕੱਢੀ ਜਾਣਗੀਆਂ। ਬਸ ਗੱਲ ਇਹ ਆ, ਦੱਬੀ ਥੋੜ੍ਹੀ ਜਿਹੀ ਡੂੰਘੀ ਹੋਵੇ, ਹਾਂ, ਆਪਣੇ ਵਾਹਣ ਦੇ ਲੈਵਲ ਤੋਂ ਵਧੀਆ, ਓਨੇ ਪਾਣੀ ਫਿਰ ਪ੍ਰੈਸ਼ਰ ਨਾਲ ਅੰਦਰ ਖਿੱਚੀ ਜਾਊਗੀ। ਹਾਂ, ਬਾਕੀ ਲੋਟ ਆ ਮਾਹੌਲ। ਹਾਂ, ਪਾਣੀ ਛੱਡ ਕੇ ਇੱਧਰਲੇ ਪਾਸੇ ਘਰਾਂ ਨੂੰ ਰਵਾਨਾ ਕਰਦੇ ਆ ਗੱਡੀ। 7:15 ਵਜੇ ਦਾ ਵੇਲਾ ਹੋ ਗਿਆ। ਬੱਦਲਾਂ ਦਾ ਬਹੁਤ ਖੂਬਸੂਰਤ ਨਜ਼ਾਰਾ। ਗੱਗੂ ਘਰ ਨੂੰ ਭੇਜਤਾ ਸੀਗਾ ਮੈਂ। ਮੈਂ ਕਿਹਾ ਮੈਂ ਪਾਣੀ ਪੂਣੀ ਦੇਖ ਕੇ ਆਉਣਾ, ਤੂੰ ਓਨੇ ਪਹੁੰਚ। ਤੇ ਮਿੱਤਰ ਹੁਣ ਚੜ੍ਹਨਗੇ ਉਹ ਉੱਥੇ ਗਵਾਂਢੀ ਨਾਲ ਬੰਬੂ ਘਾਟ ਤੇ। ਇਸੇ ਦੇ ਨਾਲ ਅੱਜ ਦੇ ਵਲੌਗ ਦੀ ਆਪਾਂ ਸਮਾਪਤੀ ਕਰਨ ਲੱਗੇ ਹਾਂ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊ ਤੇ ਜਾਂਦੇ ਜਾਂਦੇ ਲਾਈਕ ਲਾਜ਼ਮੀ ਕਰ ਦਿਓ ਤੇ ਸਪੋਰਟ ਕਰਦੇ ਰਹੋ। ਤੜਕੇ ਵੇਖਦੇ ਹਾਂ, ਉੱਥੇ ਟੋਕਾ ਕਰਾਉਣੇ ਆ ਬਲਵਿੰਦਰ ਗਵਾਂਢੀ ਨਾਲ ਤੇ ਦਿਖਾਉਂਦੇ ਆ ਕੱਲ੍ਹ ਦਾ ਮਾਹੌਲ। ਮਿਲਦੇ ਆ ਕੱਲ੍ਹ ਨੂੰ ਸਵੇਰੇ 7 ਵਜੇ ਨਵੇਂ ਵਲੌਗ ਦੇ ਨਾਲ। ਬਹੁਤ ਸਾਰਾ ਪਿਆਰ ਸਤਿਕਾਰ ਸਾਰੇ ਵੀਰਾਂ ਭੈਣਾਂ ਵਾਸਤੇ। ਜੁੜੇ ਰਹੋ channel ਦੇ ਨਾਲ। ਸਤਿ ਸ੍ਰੀ ਅਕਾਲ ਜੀ।